ਹਰ ਇਨਸਾਨ ਰੋਜ਼-ਰੋਜ਼ ਮੁੜਦਾ ਆਵੇ, ਮੁੜੇ। ਉਹ ਚਾਹੁੰਦਾ ਆ ਕਿ ਹਰ ਇਨਸਾਨ, ਕਿਉਂ ਲਾ ਦੇ ਮੋਬਾਈਲ? ਪ੍ਰਭੂ ਚਾਹੁੰਦਾ ਆ ਕਿ ਹਰ ਬੰਦਾ ਮੁੜੇ। ਮੁੜੇਗਾ ਤੇ ਫਿਰ ਉਹ ਨਵਾਂ ਜੀਵਨ ਪਾਏਗਾ। ਉਹਦੀ ਚਾਹਤ ਹੈ, ਉਹਦੀ ਮਰਜ਼ੀ ਹੈ ਕਿ ਹਰ ਬੰਦਾ ਤੋਬਾ ਵੱਲ ਮੁੜੇ। ਤੋਬਾ ਦਾ ਅਰਥ ਹੈ ਵੀ ਗਲਤੀਆਂ ਛੱਡਣੀਆਂ। ਹਰ ਰੋਜ਼ ਰੋਜ਼ ਅਸੀਂ ਖਾਣਾ ਰੋਜ਼ ਖਾਂਦੇ ਹਾਂ, ਹਰ ਰੋਜ਼ ਸਾਫ਼ ਕੱਪੜੇ ਪਾਉਂਦੇ ਹਾਂ, ਹੱਥ ਸਾਫ਼ ਕਰਕੇ ਕਰਦੇ ਹਾਂ ਰੋਟੀ ਖਾਣ ਲੱਗੇ, ਕੀ ਅਸੀਂ ਪਹਿਲੇ ਨਹੀਂ ਕੀਤੇ ਹੁੰਦੇ? ਇਹਦਾ ਅਰਥ ਕਿ ਬਾਰ-ਬਾਰ ਜਿੰਨਾ ਚਿਰ ਤੱਕ ਧਰਤੀ ਉੱਤੇ ਇਨਸਾਨ ਇਹ ਭੁੱਲਣਹਾਰ ਆ, ਇਹ ਗਲਤੀਆਂ ਵਾਲਾ ਆ, ਇਹਦੇ ਕੋਲੋਂ ਬੋਲਣ ਵਿੱਚ, ਇਹਦੇ ਕੋਲ ਸੋਚਣ ਵਿੱਚ, ਇਹਦੇ ਕੋਲ ਕੰਮ ਕਰਨ ਵਿੱਚ ਗਲਤੀਆਂ ਹੁੰਦੀਆਂ ਹੈ, ਤੇ ਪ੍ਰਭੂ ਦੀ ਇਹ ਚਾਹਤ ਹੁੰਦੀ ਆ ਵੀ ਆਪਣੀ ਗਲਤੀ ਦਾ ਬੰਦਾ ਅਹਿਸਾਸ ਕਰੇ, ਆਪਣੀ ਗਲਤੀ ਦਾ ਅਹਿਸਾਸ ਕਰੇ, ਆਪਣੀ ਗਲਤੀ ਦੇ ਵੱਲ ਉਧਰੋਂ ਮੁੜ ਆਵੇ, ਤੋਬਾ ਕਰੇ ਕਿ ਨਹੀਂ, ਮੇਰੇ ਕੋਲੋਂ ਗਲਤ ਹੋਇਆ ਆ। ਬੋਲੋ, ਮੇਰੇ ਕੋਲੋਂ ਗਲਤ ਹੋਇਆ ਆ। ਪ੍ਰਭੂ ਇਹ ਚਾਹੁੰਦਾ ਆ ਕਿ ਜਦੋਂ ਬੰਦਾ ਤੋਬਾ ਕਰੇਗਾ, ਜਦੋਂ ਬੰਦਾ ਮੁੜੇਗਾ, ਉਦੋਂ ਹੀ ਬੰਦੇ ਉੱਤੇ ਰਹਿਮ ਹੋਣਾ ਹੈ। ਮੁੜਦੇ ਨਹੀਂ, ਰਹਿਮ ਨਹੀਂ ਹੋਣਾ। ਹੱਥ ਨਹੀਂ ਪਸਾਰਦੇ, ਬੋਲੋ, ਮਿਲੇਗਾ ਕੁਝ? ਦੇਣ ਵਾਲਾ ਤੇ ਦੇ ਰਿਹਾ, ਵੰਡ ਰਿਹਾ ਆ, ਮਿਲਣਾ ਕਿੰਨਾਂ ਨੂੰ ਆ? ਮਿਲਣਾ ਉਹਨੂੰ ਆ ਜਿਹਨੇ ਹੱਥ ਕੀਤੇ ਆ, ਤੇ ਜਿਹੜਾ ਹੱਥ ਪਸਾਰ ਕੀਤੇ ਆ, ਮੰਗ ਨਹੀਂ ਰਿਹਾ, ਮਿਲੇਗਾ ਕਿੱਦਾਂ? ਮਿਲੇਗਾ ਤੇ ਉਹਨਾਂ ਨੂੰ ਹੀ ਜਿਹੜੇ ਮੰਗਣਗੇ। ਤੇ ਪ੍ਰਭੂ ਦੀ ਰਹਿਮਤਾਈ ਵੀ ਉਹਨਾਂ ਉੱਤੇ ਹੋਣੀ ਹੈ ਜਿਹੜੇ ਲੋਕ ਮੁੜ ਆਉਣਗੇ ਆਪਣੇ ਗੁਨਾਹਾਂ ਵੱਲੋਂ, ਆਪਣੀਆਂ ਗਲਤੀਆਂ ਵੱਲੋਂ, ਆਪਣੇ ਪਾਪਾਂ ਤੇ ਪਛਤਾਪ ਕਰਨਗੇ, ਆਪਣੀਆਂ ਗਲਤੀਆਂ ਤੋਂ ਅਹਿਸਾਸ ਕਰਨਗੇ। ਅਜੇ ਆਪਣੇ ਆਪ ਨੂੰ ਮੋੜਨਾ ਆ, ਜਿੰਨਾ ਚਿਰ ਤੱਕ ਮੁੜਦੇ ਨਹੀਂ, ਪ੍ਰਭੂ ਤੇ ਆਪਣੀ ਕਿਰਪਾ ਲੈ ਕੇ ਖੜਾ ਆ ਤੇ ਕਰੇਗਾ ਕਿੰਨਾ ਉੱਤੇ? ਜਿਹੜੇ ਲੋਕ ਉਹਦੇ ਵੱਲ ਮੁੜਦੇ ਆ। ਬੋਲੋ, ਜਿਹੜੇ ਲੋਕ ਉਹਦੇ ਵੱਲ ਮੁੜਦੇ ਆ, ਬੁਰਾਈਆਂ ਤੋਂ ਮੁੜਦੇ ਆ।
ਚੋਰੀ ਤੋਂ ਮੁੜ ਆਉਂਦੇ ਆ, ਗਾਲਾਂ ਕੱਢਣ ਤੋਂ ਮੁੜ ਆਉਂਦੇ ਆ, ਬੁਰਾਈਆਂ ਤੋਂ ਮੁੜਦੇ ਆ, ਹਰ ਪਾਪ ਨੂੰ ਛੱਡ ਦਿੰਦੇ ਆ। ਤੇ ਖੁਦਾ ਦਾ ਕਲਾਮ ਕਹਿੰਦਾ ਆ, ਉਹਨਾਂ ਉੱਤੇ ਰਹਿਮ ਹੋਵੇਗਾ, ਉਹਨਾਂ ਦੇ ਘਰਾਂ ਅੰਦਰ ਜੈ ਜੈਕਾਰ ਦੇ ਨਾਅਰੇ ਹੋਣਗੇ। ਜਿਹੜੇ ਮੁੜਨਗੇ, ਜਿਹੜੇ ਆਪਣੀਆਂ ਗਲਤੀਆਂ ਦਾ ਅਹਿਸਾਸ ਕਰਨਗੇ। ਬੋਲੇ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਉਹਨਾਂ ਉੱਤੇ ਰਹਿਮ ਹੋਣਾ ਆ। ਜੱਕੀ ਜਿਹੜਾ ਬੰਦਾ ਸੀ, ਲੂਕਾ ਦੀ ਅੰਜੀਲ 19 ਦੇ, ਤੇ ਜੱਕੀ ਬਹੁਤ ਵਾਧ ਘਾਟ ਕਰਦਾ ਸੀ, ਲੈਣੇ ਵੱਧ ਦੇਣਾ ਘੱਟ, ਲੈਣੇ ਵੱਧ ਤੇ ਦੇਣਾ ਘੱਟ। ਜੱਕੀ ਇਸ ਤਰ੍ਹਾਂ ਦਾ ਬੰਦਾ ਸੀ, ਦੇਣ ਲੱਗਿਆ ਬੜੀ ਉਹਨੂੰ ਮੁਸ਼ਕਲ ਹੁੰਦੀ ਸੀ। ਤਗੜਾ ਸੀ, ਅਹੁਦੇਦਾਰ ਬੰਦਾ ਸੀ, ਨਹੀਂ ਕਰਦਾ, ਵਾਧ ਘਾਟ ਉਹ ਕਰਦਾ ਹੀ ਕਰਦਾ ਸੀ ਤੇ ਕਿਸੇ ਦੇ ਉੱਤੇ ਰਹਿਮ ਨਹੀਂ ਕਰਦਾ। ਪਰ ਜੱਕੀ ਨੇ ਯਿਸੂ ਦੇ ਬਾਰੇ ਗਿਆਨ ਗੱਲ ਸੁਣੀ, ਯਿਸੂ ਦੇ ਨਾਲ ਮੁਹੱਬਤ ਕੀਤੀ ਵੀ ਇਸ ਸੰਸਾਰ ਤੇ ਕੁਝ ਨਹੀਂ, ਬਸ ਉਹ ਮੁਕਤੀ ਦਾਤਾ ਹੈ। ਜੱਕੀ ਨੇ ਚਾਅ ਕੀਤਾ, ਕੱਦ ਦਾ ਮਧਰਾ ਸੀ, ਵੇਖਣ ਦੀ ਚਾਹ ਕੀਤੀ, ਮੁੜ ਆਇਆ ਪ੍ਰਭੂ ਵੱਲ ਨੂੰ ਤੇ ਆਪਣੇ ਗੁਨਾਹਾਂ ਉਹਨੇ ਛੱਡੇ, ਆਪਣੀਆਂ ਗਲਤੀਆਂ ਛੱਡੀਆਂ ਜੱਕੀ ਨੇ। ਜਦੋਂ ਗਲਤੀਆਂ ਛੱਡੀਆਂ ਤੇ ਪ੍ਰਭੂ ਵੱਲ ਨੂੰ ਮੁੜ ਆਇਆ, ਖੁਦਾ ਵੱਲ ਨੂੰ ਜੋੜ ਆਇਆ, ਤੇ ਉਸ ਘਰ ਉੱਤੇ, ਉਸ ਸਰੀਰ ਅੰਦਰ, ਉਸ ਪਰਿਵਾਰ ਅੰਦਰ ਕਿੰਨੀ ਰਹਿਮਤ ਆਈ। 8 ਤੇ 9 ਵਚਨ ਪੜ੍ਹੀਏ, ਲੂਕਾ 19।
ਪਰ ਜੱਕੀ ਨੇ ਖਲੋ ਕੇ ਪ੍ਰਭੂ ਨੂੰ ਕਿਹਾ,
ਜੱਕੀ ਨੇ ਖਲੋ ਕੇ ਤੋਬਾ ਕਰ ਲਈ ਹੈ। ਇਹ ਗੱਲ ਕਹੀ ਪ੍ਰਭੂ ਨੂੰ,
ਪ੍ਰਭੂ ਜੀ ਵੇਖ, ਮੈਂ ਆਪਣਾ ਅੱਧਾ ਮਾਲ ਕੰਗਾਲਾਂ ਨੂੰ ਦਿੰਦਾ ਹਾਂ,
ਮਾਲ ਨਾਲ ਪਿਆਰ ਨਹੀਂ ਕੀਤਾ, ਜਿਹੜੇ ਵਾਧ ਘਾਟ ਕੀਤੇ ਆ, ਕਹਿੰਦਾ ਪ੍ਰਭੂ ਜੀ ਮੈਂ ਕੀ ਕਰਦਾ, ਆਪਣਾ ਮਾਲ ਅੱਧਾ ਕੰਗਾਲਾਂ ਨੂੰ ਦਿੰਦਾ।
ਔਰ ਜੇ ਮੈਂ ਕਿਸੇ ਉੱਤੇ ਊਜ ਲਾ ਕੇ ਕੁਝ ਲੈ ਲਿਆ ਹੈ,
ਕਹਿੰਦਾ ਜੇ ਵਾਧਾ ਕੀਤਾ ਨਾ ਕਿਸੇ ਦੇ, ਵਾਧਾ ਘਾਟਾ ਕੀਤਾ ਆ,
ਤਾਂ ਚੌਗੁਣਾ ਕਰਕੇ ਮੋੜ ਦਿੰਦਾ ਹਾਂ।
ਕਹਿੰਦਾ ਜੇ ਮੈਂ ਕੀਤਾ ਤੇ ਹੁਣ ਕੀ ਕਰ ਦਾਂਗਾ, ਉਹਨੂੰ ਮੋੜ ਦਾਂਗਾ ਵੱਧ ਕਰਕੇ। ਇੰਨਾ ਮੋੜ ਆਇਆ ਰੱਬ ਵੱਲ ਨੂੰ ਮੁੜਿਆ। ਜਿਹੜੇ ਮੋੜੇ ਆਉਂਦੇ ਆ, ਜਿਹੜੇ ਮੁੜਦੇ ਨਹੀਂ, ਇਹ ਮੰਨ ਲਓ ਜੀ ਪੈਨ ਆ, ਇਹ ਮੁੜੇਗਾ ਨਹੀਂ ਤੇ ਟੁੱਟ ਜਾਏਗਾ, ਜੇ ਮੁੜ ਜਾਏਗਾ ਤੇ ਬਚ ਜਾਏਗਾ। ਮੁੜਦਿਆਂ ਬਚਾਅ ਹੁੰਦਾ ਆ। ਤੁਸੀਂ ਦੇਖੋਗੇ ਜਿਹੜੀ ਤੂਤ ਦੀ ਸਮਕ ਹੁੰਦੀ ਹੈ, ਉਹਨੂੰ ਮੋੜੋਗੇ ਟੁੱਟੇਗੀ ਨਹੀਂ, ਪਰ ਜਿਹਦੇ ਵਿੱਚ ਸਖਤਪਣ ਹੁੰਦਾ ਹੈ, ਮੁੜਦਾ ਨਹੀਂ, ਟੁੱਟ ਜਾਂਦਾ ਹੈ। ਜੱਕੀ ਨੇ ਕਿਹਾ, ਪ੍ਰਭੂ ਜੀ ਹੁਣ ਮੈਂ ਮੁੜ ਜਾਂਦਾ ਹਾਂ, ਮੈਂ ਲਿਆ ਸੀ ਵੱਧ, ਚੋਰੀ ਕੀਤੀ ਸੀ, ਤੇ ਮੈਂ ਸਾਰਾ ਕੁਝ ਛੱਡ ਦੇਣਾ। ਅੱਗੇ ਜੀ।
ਯਿਸੂ ਨੇ ਉਹਨੂੰ ਆਖਿਆ,
ਯਿਸੂ ਨੇ ਉਹ ਗੱਲ ਕਹੀ ਉਹਨੂੰ,
ਅੱਜ ਇਸ ਘਰ ਵਿੱਚ ਮੁਕਤੀ ਆਈ।
ਅੱਜ ਇਸ ਘਰ ਦੇ ਵਿੱਚ ਕੀ ਆ ਗਈ ਹੈ?
ਮੁਕਤੀ ਆਈ।
ਮੁਕਤੀ ਆ ਗਈ।
ਇਸ ਲਈ ਜੋ ਇਹ ਵੀ ਅਬਰਾਹਾਮ ਦਾ ਪੁੱਤਰ ਹੈ।
ਇਹ ਵੀ ਇਬਰਾਹਿਮ ਦਾ ਪੁੱਤਰ ਬਣ ਗਿਆ, ਇਹ ਖੁਦਾ ਦਾ ਬੇਟਾ ਬਣ ਗਿਆ। ਘਰ ਵਿੱਚ ਕਿਰਪਾ ਆ ਗਈ, ਘਰ ਵਿੱਚ ਰਹਿਮ ਆ ਗਿਆ, ਘਰ ਵਿੱਚ ਦਇਆ ਆ ਗਈ, ਘਰ ਵਿੱਚ ਸਲੂਕ ਆ ਗਿਆ, ਘਰ ਵਿੱਚ ਰੱਬ ਦੀ ਰਹਿਮਤ ਆ ਗਈ। ਕਿਹੜੀ ਗੱਲੋਂ ਆ ਗਈ? ਇਸੇ ਕਰਕੇ ਆ ਗਈ ਭਈ ਜੱਕੀ ਜਿਹੜਾ ਆ ਉਹਨੇ ਪਾਪ ਵੱਲੋਂ ਮੋੜਿਆ ਆ। ਜੱਕੀ ਨੇ ਤੋਬਾ ਕਰ ਲਈ, ਜੱਕੀ ਨੇ ਗੁਨਾਹ ਛੱਡੇ। ਅੱਜ ਬੰਦਾ ਛੱਡਦਾ ਨਹੀਂ, ਜੇ ਛੱਡਦਾ ਨਹੀਂ ਤੇ ਪਕੜਿਆ ਹੋਇਆ ਹੈ। ਛੱਡੇਗਾ ਇਹ ਲੋਭ ਨੂੰ, ਇਹ ਲਾਲਚ ਨੂੰ, ਇਹ ਬੁਰਾਈਆਂ ਨੂੰ ਛੱਡੇਗਾ ਤੇ ਫੇਰ ਹੀ ਇਹਦਾ ਕੰਮ ਠੀਕ ਹੋਣਾ ਹੈ। ਜੇ ਪਕੜ ਕੇ ਰੱਖਦਾ ਆ, ਜੇ ਪਕੜ ਕੇ ਰੱਖਦਾ ਆ ਤਾਂ ਫਿਰ ਜੀਵਨ ਦੇ ਅੰਦਰ ਕੋਈ ਰਹਿਮਤਾਈ ਨਹੀਂ ਆਉਣੀ। ਕਾਕਾ ਗੱਲਾਂ ਫੜਾ, ਜਲਦੀ ਉੱਠ। ਔਰ ਪਰਮੇਸ਼ਵਰ ਦਾ ਰਹਿਮ ਹੋਣਾ ਆ। ਇਸ ਤਰ੍ਹਾਂ ਦਾ ਗੱਲਾਂ, ਜੇ ਇਹਦੇ ਅੰਦਰ ਕੁਝ ਹੈ ਤੇ ਇਹਨੂੰ ਮੁੱਠ ਫੜਾਂਗਾ ਮੈਂ ਤੇ ਹੱਥ ਸਿਰਫ ਏਦਾਂ ਸਾਫ਼ ਹੀ ਲੰਘਣਾ, ਤੇ ਜੇ ਮੈਂ ਫੜ ਕੇ ਤੇ ਇੱਥੋਂ ਕਵਾਂਗਾ ਵੀ ਛੱਡਾਂ ਕੁਝ ਨਾ, ਤੇ ਇਹਨੇ ਫਿਰ ਮੇਰੇ ਨਾਲ ਹੀ ਰਹਿਣਾ। ਜੇ ਮੈਂ ਛੱਡ ਦਾਂਗਾ ਤੇ ਹੱਥ ਬਾਹਰ ਨਿਕਲੇਗਾ। ਅੱਜ ਪਕੜਿਆ ਹੋਇਆ ਆ ਬੁਰਾਈਆਂ ਨੇ ਬੰਦੇ ਨੂੰ, ਛੱਡਦਾ ਨਹੀਂ, ਤੇ ਫਿਰ ਕਹਿੰਦਾ ਪ੍ਰਭੂ ਤੂੰ ਰਹਿਮ ਨਹੀਂ ਕਰਦਾ। ਇਹ ਬਿਮਾਰੀਆਂ, ਇਹ ਦੁੱਖ ਸਾਡੇ ਨਾਲ ਨਾਲ ਹੀ ਰਹਿੰਦੇ ਆ। ਅਸੀਂ ਬੰਦਗੀ ਵੀ ਕਰਦੇ ਆ, ਨਾਲ ਨਾਲ ਹੀ ਰਹਿੰਦੇ ਆ। ਸੰਗਤ ਕਰਦੇ ਆ ਤਾਂ ਵੀ ਨਾਲ ਨਾਲ ਰਹਿੰਦੇ ਆ, ਪਰ ਬੰਦਾ ਛੱਡਦਾ ਨਹੀਂ। ਜੇ ਛੱਡੇਗਾ, ਜੇ ਛੱਡ ਦੇਗਾ ਤੇ ਫਿਰ ਹੱਥ ਬਾਹਰ ਨਿਕਲੇਗਾ ਆਸਾਨੀ ਦੇ ਨਾਲ। ਪਰ ਜੇ ਤੁਸੀਂ ਪਕੜ ਕੇ ਰੱਖੋਗੇ ਤੇ ਫਿਰ ਇਹ ਪਕੜ ਕੇ ਰੱਖਦੇ। ਇਸੇ ਕਰਕੇ ਪ੍ਰਭੂ ਦਾ ਵਚਨ ਕਹਿੰਦਾ ਆ, ਉਹਨੇ ਛੱਡ ਦਿੱਤਾ। ਉਹਨੇ ਕਿਹਾ ਪ੍ਰਭੂ ਜੀ ਮੈਂ ਬੁਰਾਈ ਨੂੰ ਕੀ ਕਰਦਾ, ਆਪਣੇ ਜੀਵਨ ਚੋਂ ਛੱਡ ਦੇਣਾ, ਕੱਢ ਦੇਣਾ ਇਹਨੂੰ।
ਉਹਦੇ ਉੱਤੇ ਰਹਿਮ ਹੋਇਆ, ਕਿਰਪਾ ਹੋ ਗਈ। ਜੇ ਤੁਸੀਂ ਚਾਹੁੰਦੇ ਸਾਡੇ ਪਰਿਵਾਰ ਉੱਤੇ, ਸਾਡੇ ਘਰ ਤੇ ਰਹਿਮ ਹੋਵੇ, ਤੇ ਫਿਰ ਕਰਨਾ ਪੈਣਾ, ਫਿਰ ਤੁਹਾਨੂੰ ਮੁੜਨਾ ਪੈਣਾ ਪ੍ਰਭੂ ਦੀ ਵੱਲ। ਬੁਰਿਆਈਆਂ ਛੱਡਣੀਆਂ, ਬੋਲੋ ਬੁਰਿਆਈਆਂ ਨੂੰ ਛੱਡਣਾ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ,
ਜੇ ਛੱਡਦੇ ਨਹੀਂ ਤਾਂ ਫਿਰ ਪੱਲੇ ਕੁਝ ਨਹੀਂ ਪੈਂਦਾ। ਇਧਰੋਂ ਮੁੜੋ, ਬੁਰਿਆਈ ਵੱਲੋਂ ਮੁੜਿਓ ਤੁਸੀਂ, ਤੁਹਾਨੂੰ ਘਰ ਦਾ ਕੰਮ ਨਹੀਂ ਛੱਡਦਾ, ਤੁਹਾਨੂੰ ਘਰ ਦੇ ਕਾਰੋਬਾਰ ਨਹੀਂ ਛੱਡਦੇ। ਇੱਕ ਅੱਜ ਸਵੇਰੇ ਕਹਿਣ ਯਾਰ 9 ਵਜੇ ਬੰਦਗੀ ਕਰ ਦਈਏ। ਮੈਂ ਚੰਗਾ ਪਾਸਟਰ ਜੀ 9 ਵਜੇ ਕਰ ਦੇਣੇ ਆ ਜੀ, ਰੱਖੋਗਾ ਤਰੀਕ, ਟਾਈਮ ਦੱਸ ਦਿਓ ਸੰਗਤ ਨੂੰ। ਤੁਹਾਡੇ ਕੋਲੋਂ 10 ਵਜੇ ਨਹੀਂ ਟਾਈਮ ਨਿਕਲਦਾ, ਕਿੰਨੇ ਵਜੇ ਆਉਂਦੇ ਜੋ? ਬੋਲੋ ਕਿੰਨੇ ਵਜੇ? ਤੁਹਾਨੂੰ ਘਰ ਨਹੀਂ ਛੱਡ ਰਿਹਾ, ਨਾ ਤੁਸੀਂ ਛੱਡ ਰਹੇ ਜੋ। ਉਹ ਕਿੱਦਾਂ ਛੱਡੇ? ਤੁਸੀਂ ਛੱਡੋਗੇ ਤੇ ਉਹ ਫੇਰ ਹੀ ਤੁਹਾਨੂੰ ਆਜ਼ਾਦ ਹੋਵੋਗੇ ਨਾ। ਤੁਸੀਂ ਕਹਿੰਦੇ ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਆਹ ਵੀ ਕਰਕੇ। ਇਮਾਨਦਾਰੀ ਦੀ ਜ਼ਿੰਦਗੀ ਦੇ ਅੰਦਰ ਜਿੰਨਾ ਚਿਰ ਤੱਕ ਬੰਦਾ ਹੁਕਮ ਨੂੰ ਨਹੀਂ ਮੰਨਦਾ, ਪ੍ਰਭੂ ਦੀ ਆਗਿਆ ਨੂੰ ਨਹੀਂ ਮੰਨਦਾ ਤੇ ਵਫਾਦਾਰ ਹੋ ਕੇ ਟਾਈਮ ਦੇ ਨਾਲ ਚਰਚ ਨਹੀਂ ਆਉਂਦਾ, ਕਿਵੇਂ ਖੁਦਾ ਦੀ ਕਿਰਪਾ ਹੋਵੇਗੀ? ਛੱਡਦੇ ਨਹੀਂ ਤੁਸੀਂ, ਕਾਰੋਬਾਰ ਨਹੀਂ ਛੱਡਦੇ ਆਪਣੇ, ਛੱਡਦੇ ਕੁਛ ਨਹੀਂ, ਕਿਰਪਾ ਲੱਭਣੇ ਆ। ਇਹ ਛੱਡਿਆਂ ਹੀ ਗੱਲ ਬਣਨੀ ਹੈ। ਜਦੋਂ ਤੁਸੀਂ ਉਧਰੋਂ ਮੁੜੇ ਹੋਗੇ ਤੇ ਯਾਦ ਰੱਖੋ ਤੁਹਾਡੇ ਪਰਿਵਾਰ ਉੱਤੇ, ਤੁਹਾਡੀ ਕਮਾਈ ਦੇ ਅੰਦਰ ਖੁਦਾ ਦੀ ਕਿਰਪਾ ਦੁੱਗਣੀ ਹੋ ਜਾਏਗੀ। ਬੋਲੇ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਜਦੋਂ ਤੁਸੀਂ ਕੁਝ ਕਰਦੇ ਜੋ, ਬੋਲੇ ਹਾਲੇਲੂਇਆ। ਧਿਆਨ ਨਾਲ ਸੁਣਿਓ, ਜਿਹੜੇ ਪਿਛਲੇ ਦਿਨਾਂ ਦੇ ਅੰਦਰ ਖੁਦਾ ਦਾ ਵਚਨ ਮੰਨ ਕੇ, ਖੁਦਾ ਦਾ ਕਲਾਮ ਮੰਨ ਕੇ ਆਪਣੀ ਕਮਾਈ ਦਾ ਦਾਨ ਦਿੰਦੇ ਸੀ, ਦਸਵੰਧ ਦਿੰਦੇ ਸੀ, ਤੇ ਉਹਨਾਂ ਕੋਲੋਂ ਪੈਸੇ ਰਹਿੰਦੇ ਸੀ। ਆਪਣੀ ਕਮਾਈ ਦੇ ਵਿੱਚੋਂ ਲਗਾਤਾਰ ਪਿਛਲੇ ਦਿਨਾਂ ਦੇ, ਪਿਛਲੇ ਤੋਂ ਪਿਛਲੇ ਹਫ਼ਤੇ ਦੇ ਅੰਦਰ ਜਾਂ ਮਹੀਨਿਆਂ ਦੇ ਅੰਦਰ, ਗੌਰ ਕਰੋ, ਜਿਹੜੇ ਲਗਾਤਾਰ ਆਪਣੇ ਧਿਆਨ ਦਿੰਦੇ ਸੀ ਤੇ ਪੈਸੇ ਰਹਿੰਦੇ ਸੀ, ਤੇ ਮੁੜ ਜਦੋਂ ਹਟਾਤਾ ਕੰਮ, ਫਿਰ ਕੁਛ ਵੀ ਨਹੀਂ। ਖੜੇ ਹੋਵੋ, ਸੱਚ ਸੱਚ ਕਰਕੇ ਖੜੇ ਹੋਵੋ ਵੀ ਦਿੰਦੇ ਰਹੇ ਤੇ ਪੈਸੇ ਬੜੇ, ਤੇ ਦੇਣੋਂ ਹਟੇ ਪੈਸਿਆਂ ਦਾ ਪਤਾ ਹੀ ਨਹੀਂ।
ਖੜੇ ਹੋਵੋ ਜਿਹੜੇ ਹੈਗੇ ਇਸ ਤਰ੍ਹਾਂ ਦੇ, ਵੀ ਜਿਹੜੇ ਦਿੰਦੇ ਰਹੇ ਸਭ ਕੁਝ ਹੈਗਾ, ਤੇ ਜਦੋਂ ਦੇਣੋਂ ਹਟੇ ਤੇ ਫਿਰ ਹੈ ਹੀ ਨਹੀਂ। ਜਦੋਂ ਦੇਣੋਂ ਹਟੇ ਫਿਰ ਮੁੜ ਕੇ ਲੱਭਦੇ ਆ, ਗੱਲ ਨਹੀਂ ਬਣ ਰਹੀ, ਗੱਲ ਨਹੀਂ ਬਣ ਰਹੀ। ਇਸ ਕਰਕੇ ਗੌਰ ਕਰੋ, ਜਦੋਂ ਦਿੰਦੇ ਰਹਿੰਦੇ ਜੋ ਆਪਣਾ ਦਸਵੰਧ ਕੱਢ ਕੇ, ਦਾਨ ਕੱਢ ਕੇ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਕਿੱਧਰੋਂ ਦੀ ਕਿੱਧਰ ਖੁਦਾ ਕਿਰਪਾ ਕਰੀ ਜਾਂਦਾ। ਪਰ ਜਦੋਂ ਕਹਿੰਦੇ ਨਹੀਂ ਹੁਣ ਸੈੱਟ ਨਹੀਂ ਹੋ ਰਿਹਾ ਕੰਮ, ਤੇ ਸਭ ਕੁਝ ਦਾਨ ਦਾ ਵੀ ਪੈਸਾ ਖਰਚੀ ਜਾਂਦੇ, ਖਰਚੀ ਜਾਂਦੇ, ਤੇ ਪੈਸੇ ਫੇਰ ਖਾਲੀ ਦੇ ਖਾਲੀ, ਫੇਰ ਖਾਲੀ ਦੇ ਖਾਲੀ। ਹੁਣ ਉਹ ਖੜੇ ਹੋਈਏ ਜਿਹੜੇ ਦਾਨ ਆਪਣਾ ਦਸਵੰਧ ਕੱਢਿਆ ਤੇ ਪਤਾ ਲੱਗਦਾ ਰਿਹਾ ਵੀ ਮੈਨੂੰ ਕਮਾਈ ਹੈਗੀ ਏ, ਮੈਨੂੰ ਕਮਾਈ ਹੈਗੀ ਹੈ, ਮੇਰੇ ਹੱਥ ਪੈਸੇ ਟਿਕਦੇ ਆ, ਹੈਗੇ ਆ ਤੁਹਾਡੇ 'ਚ। ਔਰ ਇਹ ਖੁਦਾ ਦਾ ਕਲਾਮ ਹੈ ਜੋ ਮੈਂ ਦੱਸ ਰਿਹਾ, ਸੱਚੀ ਹੈ ਵੀ ਦਾਨ ਕੱਢਦੇ ਆ ਤੇ ਉਹਨਾਂ ਨੂੰ ਪਤਾ ਲੱਗਦਾ ਵੀ ਸਾਨੂੰ ਇੰਨੇ ਪੈਸੇ, ਅੱਜ ਵੀ ਪੈਸੇ ਸਾਡੇ ਕੋਲ, ਅੱਜ ਵੀ ਪੈਸੇ। ਉਹ ਕਿਹੜੇ ਆ? ਇਹ ਤੇ ਇਹ ਆ ਵੀ ਜਿਨ੍ਹਾਂ ਨੇ ਦਾਨ ਕੱਢਣੋਂ ਹਟ ਗਏ ਤੇ ਪੈਸਾ ਲੱਭਾ ਹੀ ਨਹੀਂ। ਤੁਸੀਂ ਬੈਠੋ ਸਾਰੇ। ਹੁਣ ਉਹ ਖੜੇ ਹੋਣ ਜਿਨ੍ਹਾਂ ਨੇ ਦਾਨ ਕੱਢਿਆ, ਧਿਆਨ ਨਾਲ ਸੁਣੀ ਜਾਵੇ ਪਹਿਲਾਂ। ਦਾਨ ਕੱਢਿਆ, ਪੈਸਾ ਵੱਖਰਾ ਕੀਤਾ ਤੇ ਲੱਗਾ ਵੀ ਬੜਾ ਕੁਝ ਆ, ਲੱਗਾ ਬੜਾ ਕੁਝ ਆ, ਮੇਰੇ ਹੱਥ, ਮੇਰੇ ਘਰ ਵਿੱਚ ਆ ਵੇਖ ਪੈਸੇ ਹੈਗੇ, ਮੈਂ ਦਾਨ ਕੱਢਿਆ। ਉਹ ਖੜੇ ਹੋਵੋ ਜਿਨ੍ਹਾਂ ਨੇ ਕੱਢਿਆ ਤੇ ਲੱਗਣ ਡਿਆ ਪਿਆ ਵੀ ਕਮਾਈ 'ਚ ਬਰਕਤ ਆ ਗਈ। 1, 2, 3, ਇਹਨਾਂ ਕੱਢਿਆ, ਪਤਾ ਲੱਗਾ ਵੀ ਠੀਕ ਆ ਵੀ ਸਾਡੇ ਕੋਲੋਂ ਕਮਾਈ ਦੇ ਵਿੱਚ ਬਰਕਤ ਰੱਬ ਨੇ ਦਿੱਤੀ ਹੈ। ਇਹ ਇਹਨਾਂ ਕੱਢਿਆ ਪੈਸਾ ਤੇ ਪੈਸੇ ਚੋਂ ਪੈਸਾ ਵੱਖਰਾ ਕੀਤਾ ਤੇ ਪਤਾ ਲੱਗਾ ਵੀ ਪੈਸਾ ਹੈਗਾ ਆ। ਕਈ ਵਾਰੀ ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਮਜ਼ਦੂਰ ਆਪਣੀ ਕਮਾਈ ਕਿਹੜੀ ਥੈਲੀ ਵਿੱਚ ਪਾਉਂਦਾ ਆ? ਸੇਕ ਵਾਲੀ। ਪਤਾ ਨਹੀਂ ਲੱਗਦਾ ਕਿੱਥੇ ਜਾਂਦੇ ਆ, ਕਿੱਥੇ ਆਉਂਦੇ ਆ। ਤੇ ਇਹਨਾਂ ਬੰਦਿਆਂ ਨੂੰ ਪਤਾ ਆ, ਇਹਨਾਂ ਨੇ ਪੈਸੇ ਕੱਢੇ, ਰੱਬ ਵਾਸਤੇ ਵੱਖਰੇ ਕੀਤੇ ਤੇ ਪਤਾ ਲੱਗਾ।